ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ, ਸਵਾਗਤ ਆ ਦੋਸਤੋ ਸਾਰਿਆਂ ਦਾ। ਸੋ ਦੋਸਤੋ, ਤਿੰਨ ਕੁ ਮਹੀਨੇ ਪਹਿਲਾਂ ਨਾ ਆਪਾਂ ਐਸ ਮਾਰਵਾੜੀ ਘੋੜੇ Gurjot ਦੀ ਵੀਡੀਓ ਪਾਈ ਸੀਗੀ ਬਾਈ ਅਦਬ ਸੇਖੋ ਦੇ ਫਾਰਮ ਦੇ ਉੱਤੇ। ਸੋ ਉਸ ਟਾਈਮ ਇਹ ਘੋੜਾ ਜਿਹੜਾ Gurjot ਆ, ਬਾਈ ਅਦਬ ਸੇਖੋ ਦੇ ਫਾਰਮ ਦੇ ਉੱਤੇ ਸਟੱਡ ਸਰਵਿਸ ਵਾਸਤੇ ਆਇਆ ਹੋਇਆ ਸੀਗਾ ਪਿੰਡ ਗੋਬਿੰਦਗੜ੍ਹ। ਤੇ ਹੁਣ ਤੁਹਾਨੂੰ ਆਪਾਂ ਇਨਫੋਰਮੇਸ਼ਨ ਸਾਂਝੀ ਕਰਨੀ ਆ ਵੀ ਇਹ ਘੋੜਾ ਵਾਪਸ ਪਦਮਪੁਰ ਚਲਿਆ ਗਿਆ ਭੰਡਾਲ ਸਟੱਡ ਫਾਰਮ ਦੇ ਉੱਤੇ। ਪਹਿਲਾਂ ਵੀ ਘੋੜਾ ਉੱਥੋਂ ਹੀ ਭੇਜਿਆ ਗਿਆ ਸੀਗਾ ਪੰਜਾਬ ਦੇ ਵਿੱਚ ਸਟੱਡ ਸਰਵਿਸ ਦੇਣ ਵਾਸਤੇ, ਤੇ ਹੁਣ ਦੁਬਾਰੇ ਘੋੜਾ ਇਹ ਵਾਪਸ ਚਲਿਆ ਗਿਆ bhandalstudfarmpadampur। Ganganagar ਦੇ ਨੇੜੇ ਰਹਿ ਜਾਂਦਾ ਇਹ ਪਿੰਡ, ਗੰਗਾਨਗਰ ਏਰੀਆ ਹੈਗਾ ਪਦਮਪੁਰ। ਗੰਗਾਨਗਰ ਤੋਂ ਤਕਰੀਬਨ ਮੇਰਾ ਖਿਆਲ ਆ ਚਾਲੀ ਬਿਆਲੀ ਕਿਲੋਮੀਟਰ ਦੂਰ ਹੈਗਾ। ਸੋ ਜਿਸ ਕਿਸੇ ਭਰਾ ਨੇ ਸਟੱਡ ਸਰਵਿਸ Gurjot ਦੀ ਲੈਣੀ ਆ ਤਾਂ ਬਾਈ ਹੁਣ ਤੁਸੀਂ ਬਾਈ Arsh Bhandal ਨੂੰ ਫੋਨ ਲਾ ਲਿਓ, ਨੰਬਰ ਆਪਾਂ ਸਕਰੀਨ ਤੇ ਸ਼ੇਅਰ ਕਰਤਾ ਤੇ ਡਿਟੇਲ ਮੈਂ ਤੁਹਾਨੂੰ ਇਹਦੀ ਇੱਕ ਵਾਰ ਕਲੀਅਰ ਕਰ ਦਿੰਦਾ। ਬਹੁਤ ਜ਼ਿਆਦਾ ਚੰਗਾ ਇੱਕ ਵੱਖਰੀ ਬਲੱਡ ਲਾਈਨ ਦਾ ਘੋੜਾ ਦੋਸਤੋ। ਉਮਰ ਇਹਦੀ ਹਾਲੇ ਚਾਰ ਦੰਦ ਹੋਈ ਆ ਤੇ ਕੱਦ ਸਤਾਹਠ ਇੰਚ ਕਰ ਗਿਆ। ਮਾਰਕਿੰਗ ਬੜੀ ਪਿਆਰੀ ਆ, ਵੱਖਰਾ ਜਿਹਾ ਬੜਾ ਸੋਹਣਾ ਰੰਗ ਆ ਇਹਦਾ, ਘੋੜਾ ਮਜ਼ਬੂਤ ਵੀ ਬੜਾ, ਮੱਥੇ ਤੇ ਬਹੁਤ ਸੋਹਣਾ ਪ੍ਰੋਪਰ ਬਲੇਜ ਆ ਇਹਦੇ ਤੇ ਪਿਛਲੇ ਦੋ ਪੈਰ ਚਿੱਟੇ ਆ। ਸੋ ਜੇ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਪੈਲੇਸ ਲਾਈਨ ਵਾਲੇ ਆਰੀਅਨ ਘੋੜੇ ਦਾ ਬੱਚਾ ਇਹ ਤੇ ਰਾਜ ਸਵਰੂਪ ਦਾ ਪੋਤਾ ਗਾ। ਬਹੁਤ ਜ਼ਿਆਦਾ ਚੰਗਾ ਸਟੈਲੀਅਨ ਆ। ਇਹਦੀ ਸਟੱਡ ਸਰਵਿਸ ਕੁਛ ਕੁ ਟਾਈਮ ਪਹਿਲਾਂ ਹੀ ਸਟਾਰਟ ਕੀਤੀ ਆ ਇਹਦੇ ਓਨਰ ਨੇ ਪੀਟਰ ਵਿਰਦੀ ਜੀ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਪੀਟਰ ਵਿਰਦੀ ਜੀ, ਉਹਨਾਂ ਦੀ ਬੜੀ ਗੂੜ੍ਹੀ ਯਾਰੀ ਦੋਸਤੀ ਆ ਭੰਡਾਲ ਸਟੱਡ ਫਾਰਮ ਵਾਲਿਆਂ ਨਾਲ, ਤੇ ਆਪ ਤਾਂ ਉਹ ਫੋਰਨ ਦੇ ਵਿੱਚ ਰਹਿੰਦੇ ਆ, ਇਸੇ ਕਰਕੇ ਘੋੜਾ ਜਿਹੜਾ ਭੰਡਾਲ ਸਟੱਡ ਫਾਰਮ ਦੇ ਉੱਤੇ ਸਟੱਡ ਸਰਵਿਸ ਦੇ ਰਿਹਾ ਹੈਗਾ। ਦੋਸਤੋ, ਇਹਦੇ ਬਹੁਤ ਚੰਗੇ ਬੱਚੇ ਵੀ ਆ ਗਏ ਆ, ਰਿਜ਼ਲਟ ਆਪਾਂ ਤੁਹਾਡੇ ਨਾਲ ਫੋਟੋਆਂ ਦੇ ਰਾਹੀਂ ਸ਼ੇਅਰ ਕਰ ਰਹੇ ਆ। ਆ ਬੱਚੇ ਦੇਖ ਲਓ ਤੁਸੀਂ, ਬਹੁਤ ਚੰਗੀ ਮਾਰਕਿੰਗ ਦੇ ਬੱਚੇ ਆਏ ਆ। ਬੱਚੇ ਵੀ ਮਜ਼ਬੂਤ ਬੜੇ ਆ ਰਹੇ ਆ, ਕੱਦ ਕਾਠ ਵੀ ਸੋਹਣਾ ਕਰਨਗੇ ਇਹਦੇ ਵਾਂਗ ਤੇ ਸੁਹੱਪਣ ਦੇ ਵੀ ਚੰਗੇ ਆ ਰਹੇ ਆ। ਬਰੀਕੀਆਂ ਬੜੀਆਂ ਆ ਰਹੀਆਂ ਨੇ, ਪੰਜ ਕਲਿਆਣੇ ਬੱਚੇ ਵੀ ਆ ਰਹੇ ਆ ਤੇ ਕਿਸੇ ਦੇ ਦੋ ਪੈਰ ਚਿੱਟੇ, ਤਿੰਨ ਪੈਰ ਚਿੱਟੇ, ਇਸ ਤਰ੍ਹਾਂ ਮਾਰਕਿੰਗ ਆ ਰਹੀ ਆ ਪ੍ਰੋਪਰ। ਤੇ ਬਾਕੀ ਘੋੜੇ ਦੀ ਕੰਡੀਸ਼ਨ ਆਪਦੀ ਬਹੁਤ ਚੰਗੀ ਆ। ਬਾਡੀ ਵਾਲੇ ਪੱਖ ਤੋਂ ਤੁਸੀਂ ਇਹਦੀ ਨਿਗਾਹ ਮਾਰੋ, ਪਿੱਠ ਪੁੜੇ ਦਾ ਬੜਾ ਜ਼ਿਆਦਾ ਚੰਗਾ, ਪੈਰਾਂ ਪੂਰਾਂ ਦਾ ਬੜਾ ਮਜ਼ਬੂਤ ਨਰੋਆ ਘੋੜਾ ਗਾ ਤੇ ਵੈਸੇ ਵੀ ਸ਼ੋਅ ਕੁਆਲਿਟੀ ਆ। ਸੋ ਬਾਈ Arsh Bhandal ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਉਨਾਨਵੇਂ ਪੰਜ ਛਪੰਜਾ ਤਿੰਨ ਸੌ ਤੇਤੀ ਇਸ ਨੰਬਰ ਤੇ ਕਾਲ ਕਰ ਲਿਓ। ਮੀਟਿੰਗ ਫੀਸ ਇਹਦੀ ਪਹਿਲਾਂ ਵਾਲੀ ਹੋਈ ਆ, ਇਕਵੰਜਾ ਹਜ਼ਾਰ ਰੁਪਈਆ ਦੀ ਸਟੱਡ ਸਰਵਿਸ ਫੀਸ ਆ ਦੋਸਤੋ। ਜਿਵੇਂ ਮਰਜ਼ੀ ਬੇਝਿਜਕ ਹੋ ਕੇ ਤੁਸੀਂ ਘੋੜੀਆਂ ਮੇਟ ਕਰਾ ਸਕਦੇ ਹੋ।
ਅਲੀਸ਼ਾਨ ਲਾਈਨ ਨੂੰ ਛੱਡ ਕੇ ਇੱਕ ਹੋਰ ਵੱਖਰੀ ਬਲੱਡ ਲਾਈਨ ਦਾ ਬਹੁਤ ਜ਼ਿਆਦਾ ਚੰਗਾ ਘੋੜਾ ਹੈਗਾ ਦੋਸਤੋ। ਤਾਂ ਕਾਲ ਕਰ ਲਿਓ ਬਾਈ ਭੰਡਾਲ ਨੂੰ, ਭੰਡਾਲ ਸਟੱਡ ਫਾਰਮ ਦੇ ਉੱਤੇ ਅਵੇਲੇਬਲ ਆ ਘੋੜਾ।